ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Punjab Fact ਦੇ ਉੱਤੇ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਸ਼ਹੀਦ ਭਾਈ ਜਗਰਾਜ ਸਿੰਗ ਤੂਫ਼ਾਨ ਹੋਰਾਂ ਬਾਰੇ। ਸੋ ਵੀਡੀਓ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਦੱਸਦੇ ਨੇ ਕਿ ਜੁਗਰਾਜ ਸਿੰਗ ਤੂਫ਼ਾਨ ਪੰਜ ਭੈਣਾਂ ਦਾ ਸਭ ਤੋਂ ਛੋਟਾ ਭਰਾ ਸੀਗਾ। ਨਿੱਕੀ ਉਮਰੇ ਹੀ ਨਿੱਕੇ ਨਿੱਕੇ ਹੱਥਾਂ ਨਾਲ ਉਸਨੇ ਕਿੱਕਰਾਂ ਦੀਆਂ ਸੂਲਾਂ ਲਾਈਆਂ, ਲੁੱਕ ਲਿਆਂਦੀ, ਕਾਨੇ ਇਕੱਠੇ ਕੀਤੇ ਤੇ ਤੀਰ ਬਣਾ ਲਏ। ਫਿਰ ਤੂਤ ਦੀ ਛਿਟੀ ਦੀ ਕਮਾਨ ਤਿਆਰ ਕੀਤੀ ਤੇ ਤੀਰ ਅੰਦਾਜ਼ੀ ਆਰੰਭ ਕਰ ਦਿੱਤੀ। ਉਹ ਜਦੋਂ ਅਸਮਾਨ ਵੱਲ ਮੂੰਹ ਕਰਕੇ ਤੀਰ ਛੱਡਦਾ ਤਾਂ ਨੀਝ ਲਾ ਕੇ ਵੇਖਦੀ ਮਾਂ ਦੀਆਂ ਨਜ਼ਰਾਂ ਤੋਂ ਉਹ ਤੀਰ ਝੱਟ ਹੀ ਓਝਲ ਹੋ ਜਾਂਦਾ। ਉਹ ਘਬਰਾ ਕੇ ਆਖਦੀ ਵੀ ਵੀਰ, ਮਾਤਾ ਜਗਰਾਜ ਨੂੰ ਵੀਰ ਕਹਿ ਕੇ ਹੀ ਸੰਬੋਧਨ ਕਰਦੇ ਸਨ, ਅਸਮਾਨ ਵੱਲ ਨੂੰ ਤੀਰ ਨਾ ਮਾਰਿਆ ਕਰ, ਉਧਰ ਨੂੰ ਰਾਜੇ ਜਨਮੇਜੇ ਨੇ ਤੀਰ ਮਾਰੇ ਸਨ, ਉਧਰ ਤਾਂ ਰੱਬ ਹੈ। ਮਾਂ ਦੀ ਇਹ ਗੱਲ ਸੁਣ ਕੇ ਜੁਗਰਾਜ ਹੱਸ ਛੱਡਦਾ। ਬਾਰਾਂ ਸਾਲ ਦੀ ਉਮਰ ਸੀ ਉਸ ਦੀ ਜਦੋਂ ਉਸ ਨੇ ਮਾਪਿਆਂ ਕੋਲੋਂ ਪਿਸਤੌਲ ਦੀ ਮੰਗ ਕੀਤੀ। ਕਾਫੀ ਜ਼ਿੱਦ ਤੋਂ ਬਾਅਦ ਅਖੀਰ ਝੁੱਕ ਕੇ ਉਸ ਨੂੰ ਇੱਕ ਏਅਰ ਗਨ ਲਿਆ ਕੇ ਦਿੱਤੀ ਗਈ। ਗੁਰਭਜਨ ਸਿੰਘ ਗਿੱਲ ਅਨੁਸਾਰ ਸਭ ਤੋਂ ਪਹਿਲਾ ਨਿਸ਼ਾਨਾ ਜੁਗਰਾਜ ਨੇ ਇੱਕ ਕੁੱਕੜ ਨੂੰ ਬਣਾਇਆ। ਨਿਸ਼ਾਨੇ ਦੀ ਮੁਹਾਰਤ ਐਨੀ ਹੋ ਗਈ ਕਿ ਅਮਰੂਦ ਤੇ ਬੈਠੇ ਪੰਛੀ ਨੂੰ ਨਿਸ਼ਾਨਾ ਬਣਾ ਕੇ ਹੇਠੋਂ ਹੀ ਜੁਗਰਾਜ ਫੁੰਡ ਸੁੱਟਦਾ। ਇਸ ਤਰ੍ਹਾਂ ਬਚਪਨ ਵਿੱਚ ਹੀ ਘੁੱਗੀਆਂ ਕਬੂਤਰਾਂ ਦਾ ਸ਼ਿਕਾਰ ਖੇਡਦਾ ਉਹ ਨਿਸ਼ਾਨੇ ਵਿੱਚ ਮੁਹਾਰਤ ਹਾਸਲ ਕਰ ਗਿਆ। ਜੁਗਰਾਜ ਸਿੰਘ ਨੇ ਨਿੱਕੀ ਉਮਰ ਵਿੱਚ ਹੀ ਸਿੱਖ ਸੰਘਰਸ਼ ਵਿੱਚ ਹਿੱਸਾ ਲੈਣਾ ਆਰੰਭ ਕਰ ਦਿੱਤਾ। ਸੂਹ ਸਰਕਾਰੀ ਫੋਰਸਾਂ ਤੱਕ ਪਹੁੰਚੀ ਅਤੇ ਪੰਦਰਾਂ ਸਾਲ ਦੀ ਉਮਰ ਵਿੱਚ ਚੰਦੋਈ ਵਾਲੇ ਪੁਲ ਤੋਂ ਜੁਗਰਾਜ ਨੂੰ ਗ੍ਰਿਫਤਾਰ ਕਰ ਲਿਆ ਗਿਆ। ਨਿੱਕੀ ਉਮਰ ਦੇ ਹੋਣ ਦੇ ਬਾਵਜੂਦ ਜਗਰਾਜ ਦੇ ਨਹੁੰ ਖਿੱਚ ਦਿੱਤੇ ਗਏ, ਗੱਡੀ ਪਿੱਛੇ ਬੰਨ੍ਹ ਕੇ ਧੂਇਆ ਗਿਆ ਤੇ ਇਸ ਪਿੱਛੋਂ ਕੇਸ ਪਾ ਕੇ ਪਹਿਲਾਂ ਗੁਰਦਾਸਪੁਰ ਜੇਲ੍ਹ, ਫਿਰ ਸੰਗਰੂਰ ਸਿਕਿਉਰਿਟੀ ਜੇਲ੍ਹ ਅਤੇ ਫਿਰ ਹੁਸ਼ਿਆਰਪੁਰ ਬੱਚਿਆਂ ਦੀ ਜੇਲ੍ਹ ਵਿੱਚ ਭੇਜ ਦਿੱਤਾ ਗਿਆ। ਦਸਵੀਂ ਦੇ ਪੇਪਰ ਜੁਗਰਾਜ ਨੇ ਫੜੇ ਜਾਣ ਤੋਂ ਪਹਿਲਾਂ ਦਿੱਤੇ ਸਨ, ਜਿਨ੍ਹਾਂ ਦਾ ਨਤੀਜਾ ਜੇਲ੍ਹ ਵਿੱਚ ਵੇਖਿਆ ਨੰਬਰ ਮਾਣ ਕਰਨ ਯੋਗ ਆਏ ਸਨ। ਬੱਚਾ ਨੌ ਮਹੀਨੇ ਮਾਂ ਦੇ ਗਰਭ ਵਿੱਚ ਰਹਿ ਕੇ ਦੁਨੀਆ ਦੇ ਵਿੱਚ ਆਉਂਦਾ ਹੈ, ਪਰ ਜਗਰਾਜ ਪੂਰੇ ਨੌ ਮਹੀਨੇ ਜੇਲ੍ਹ ਵਿੱਚ ਰਹਿ ਕੇ ਅਪ੍ਰੈਲ ਸਤਾਸੀ 'ਚ ਸਾਢੇ ਪੰਦਰਾਂ ਸਾਲ ਦੀ ਉਮਰ ਵਿੱਚ ਜੇਲ੍ਹ ਵਿੱਚੋਂ ਫਰਾਰ ਹੋਇਆ ਤਾਂ ਉਹ ਚੋਟੀ ਦਾ ਜੁਝਾਰੂ ਬਣ ਚੁੱਕਾ ਸੀ। ਭਗੌੜਾ ਹੋਣ ਪਿੱਛੋਂ ਜਦੋਂ ਉਹ ਆਪਣੇ ਅਗਲੇ ਸਫ਼ਰ ਬਾਰੇ ਸਪਸ਼ਟ ਕਰਕੇ ਪਰਿਵਾਰ ਤੋਂ ਵਿਦਾ ਲੈਣ ਲੱਗਿਆ ਤਾਂ ਮਾਪਿਆਂ ਨੂੰ ਹੌਲ ਪੈਣ ਲੱਗ ਪਏ। ਮਾਤਾ ਨੰਗੇ ਪੈਰੀਂ ਧੁੱਪੇ ਖਲੋ ਕੇ ਹੱਥ ਜੋੜਦੀ ਹੋਈ ਰਾਹ ਰੋਕ ਕੇ ਖਲੋਤੀ। ਜਗਰਾਜ ਨੇ ਬੇਪਰਵਾਹੀ ਦਾ ਪ੍ਰਗਟਾਵਾ ਕਰਦਿਆਂ ਇੱਕ ਨਜ਼ਰ ਉਸ ਮਮਤਾ ਦੀ ਮੂਰਤ ਤੇ ਸੁੱਟੀ ਤੇ ਕਹਿਣ ਲੱਗਾ ਵੀ ਵੇਖ ਕਿਵੇਂ ਨੰਗੇ ਪੈਰ ਖਲੋਤੀ ਆ, ਜੇ ਗੁਰੂ ਮੈਨੂੰ ਨਾ ਦਿੰਦਾ ਤਾਂ ਫੇਰ ਕੀ ਕਰਦੇ? ਮਾਂ ਕੋਲ ਇਸ ਦਾ ਕੋਈ ਜਵਾਬ ਨਹੀਂ ਸੀ, ਪਰ ਉਹ ਰਾਹ ਚੋਂ ਲਾਂਭੇ ਨਾ ਹੋਈ। ਜੁਗਰਾਜ ਫੇਰ ਦ੍ਰਿੜਤਾ ਨਾਲ ਕਹਿਣ ਲੱਗਾ ਵੀ ਕੀ ਗੱਲ, ਜੇ ਗੁਰੂ ਤੁਹਾਨੂੰ ਪੁੱਤਰ ਦੇ ਸਕਦਾ ਹੈ ਤੇ ਤੁਸੀਂ ਗੁਰੂ ਨੂੰ ਨਹੀਂ ਦੇ ਸਕਦੇ? ਮੈਂ ਤੁਹਾਡਾ ਨਹੀਂ ਗੁਰੂ ਦਾ ਹਾਂ। ਇਹ ਕਹਿੰਦਾ ਹੋਇਆ ਉਹ ਅੱਗੇ ਵਧ ਗਿਆ। ਇਹ ਵੇਖ ਕੇ ਭੈਣਾਂ ਧਾ ਕੇ ਰਾਹ ਰੋਕਣ ਲਈ ਅੱਗੇ ਵਧੀਆਂ। ਜਦੋਂ ਭੈਣਾਂ ਨੇ ਇੱਕੋ ਇੱਕ ਵੀਰ ਹੋਣ ਦਾ ਵਾਸਤਾ ਪਾਇਆ ਤਾਂ ਜੁਗਰਾਜ ਦਾ ਜਵਾਬ ਸੀ ਕਿ ਮੈਂ ਤਾਂ ਉਹਨਾਂ ਭੈਣਾਂ ਦਾ ਵੀਰ ਹਾਂ ਜਿਨ੍ਹਾਂ ਦੀ ਦਿੱਲੀ ਕਾਨਪੁਰ ਵਿੱਚ ਬੇਪਤੀ ਹੋਈ ਹੈ, ਤੁਹਾਡਾ ਨਹੀਂ ਹੈਗਾ। ਉਸ ਨੂੰ ਆਪਣੀਆਂ ਪੰਜ ਭੈਣਾਂ ਦੇ ਹੰਝੂਆਂ ਨਾਲੋਂ ਉਹਨਾਂ ਹਜ਼ਾਰਾਂ ਭੈਣਾਂ ਦੇ ਹੰਝੂਆਂ ਦੀ ਖਿੱਚ ਵਧੇਰੇ ਪੈ ਰਹੀ ਸੀ, ਜੋ ਹੰਝੂ ਪੁਕਾਰ ਪੁਕਾਰ ਕੇ ਸਿੱਖ ਜਵਾਨੀ ਨੂੰ ਆਬਰੂ ਦੇ ਲੁਟੇਰਿਆਂ ਨਾਲ ਦੋ ਦੋ ਹੱਥ ਕਰਨ ਦੀ ਵੰਗਾਰ ਪਾ ਰਹੇ ਸਨ।
ਇਹ ਵੰਗਾਰ ਜੁਗਰਾਜ ਵਰਗੇ ਅਣਖੀਲੇ ਗੱਭਰੂਆਂ ਨੂੰ ਰਾਤਾਂ ਨੂੰ ਸੌਣ ਨਹੀਂ ਸੀ ਦਿੰਦੀ। ਕੌਮ ਸਿਰ ਚੜ੍ਹੀ ਭਾਜੀ ਮੋੜਨ ਲਈ ਪਤਾ ਨਹੀਂ ਕਿੰਨੀਆਂ ਮਾਵਾਂ ਦੇ ਪੁੱਤ ਅਤੇ ਭੈਣਾਂ ਦੇ ਭਰਾ ਹੱਥਾਂ ਵਿੱਚ ਬੰਦੂਕ ਅਤੇ ਛਾਤੀਆਂ ਵਿੱਚ ਬਰੂਦ ਲੈ ਕੇ ਸੰਘਰਸ਼ ਦੇ ਕੰਡਿਆਲੇ ਰਾਹਾਂ ਤੇ ਨਿਕਲ ਤੁਰੇ ਸਨ। ਜੁਗਰਾਜ ਨੇ ਸਿੱਖ ਸੰਘਰਸ਼ ਨੂੰ ਸਿੱਖੀ ਸਿਧਾਂਤਾਂ ਦੇ ਮੁਤਾਬਕ ਹੀ ਲੜਦੇ ਹੋਏ ਅੱਗੇ ਵਧਾਉਣ ਦੇ ਆਰੰਭ ਕੀਤੇ ਯਤਨ। ਛੇਤੀ ਹੀ ਉਹ ਲਿਬਰੇਸ਼ਨ ਫੋਰਸ ਦਾ ਲੈਫਟੀਨੈਂਟ ਜਨਰਲ ਬਣ ਗਿਆ। ਉਸ ਦੀ ਟੱਕਰ ਦਿੱਲੀ ਵਾਲਿਆਂ ਦੇ ਹਲਕਾਏ ਹੋਏ ਗੋਬਿੰਦ ਰਾਮ ਨਾਲ ਸੀ। ਗੋਬਿੰਦ ਰਾਮ ਦੇ ਜ਼ੁਲਮਾਂ ਤੋਂ ਦੁਖੀ ਆਮ ਲੋਕਾਂ ਲਈ ਭਾਈ ਜੁਗਰਾਜ ਸਿੰਗ ਤੂਫ਼ਾਨ ਤੇ ਭਾਈ ਧਰਮ ਸਿੰਘ ਕਾਸ਼ਤੀਵਾਲ ਵਰਗੇ ਜੁਝਾਰੂ ਹੀ ਅਜਿਹੀ ਆਸ ਸਨ, ਜਿਹੜੇ ਕਿ ਉਹਨਾਂ ਨੂੰ ਜ਼ੁਲਮ ਤੋਂ ਬਚਾ ਕੇ ਜ਼ਾਲਮਾਂ ਦਾ ਨਾਸ਼ ਕਰਦੇ ਸਨ। ਇਹੀ ਕਾਰਨ ਸੀ ਕਿ ਉਹ ਆਪਣੇ ਇਲਾਕੇ ਦੇ ਕੇਵਲ ਸਿੱਖਾਂ ਵਿੱਚ ਹੀ ਨਹੀਂ ਬਲਕਿ ਹਿੰਦੂਆਂ ਵਿੱਚ ਵੀ ਹਰਮਨ ਪਿਆਰਾ ਹੋ ਕੇ ਇੱਕ ਹੀਰੋ ਵਜੋਂ ਉੱਭਰਿਆ। ਬਟਾਲੇ ਦਾ ਐਸਐਸਪੀ ਗੋਬਿੰਦ ਰਾਮ ਜਗਰਾਜ ਦੀ ਤਲਾਸ਼ ਵਿੱਚ ਲੋਕਾਂ ਦੇ ਜੰਗਲ ਨੂੰ ਜਿੰਨਾ ਵੱਧ ਛਾਂਗਣ ਦਾ ਯਤਨ ਕਰਦਾ, ਲੋਕ ਆਪਣੇ ਮਹਿਬੂਬ ਲਈ ਉਸ ਤੋਂ ਵੀ ਵਧੇਰੇ ਸੰਘਣਾ ਜੰਗਲ ਬਣਾ ਕੇ ਜਾਬਰ ਪੁਲਿਸ ਫੋਰਸ ਲਈ ਮੁਸ਼ਕਲ ਬਣਾ ਖਲੋਂਦੇ। ਉਸ ਦੇ ਕਈ ਵਾਰ ਜਾਬਰ ਧਾਨਾਂ ਨਾਲ ਆਹਮੋ ਸਾਹਮਣੇ ਮੁਕਾਬਲੇ ਹੋਏ, ਪਰ ਜਾਬਰ ਟੁਕੜੀਆਂ ਨੂੰ ਹਰ ਵਾਰ ਮੂੰਹ ਦੀ ਖਾਣੀ ਪਈ। ਦਿੱਲੀ ਸਰਕਾਰ ਦੀਆਂ ਜਾਬਰ ਧਾੜਾਂ ਦਿਨ ਰਾਤ ਇੱਕ ਕਰਕੇ ਜੁਗਰਾਜ ਨੂੰ ਲੱਭ ਰਹੀਆਂ ਸਨ, ਜਦੋਂ ਕਿ ਇੱਕ ਮੁਖਬਰ ਰਾਹੀਂ ਪੁਲਿਸ ਅਫਸਰਾਂ ਨੂੰ ਖਬਰ ਮਿਲੀ ਕਿ ਸਮਸ ਪਿੰਡ 'ਚ ਹੋਏ ਇੱਕ ਮੁਕਾਬਲੇ ਤੋਂ ਬਾਅਦ ਰਾਤ ਸਾਢੇ ਤਿੰਨ ਵਜੇ ਜਗਰਾਜ ਆਪਣੇ ਕੁਝ ਸਾਥੀਆਂ ਸਮੇਤ ਬਾੜੀ ਬੁੱਚੀਆਂ ਪਿੰਡ ਦੀ ਇੱਕ ਬਹਿਕ ਤੇ ਠਹਿਰਿਆ ਹੋਇਆ ਹੈ। ਉਹਨਾਂ ਨੂੰ ਜਗਰਾਜ ਦੇ ਬਿਮਾਰ ਹੋਣ ਦੀ ਵੀ ਇਤਲਾਹ ਮਿਲੀ। ਇਹ ਖਬਰਾਂ ਪੁਲਿਸ ਲਈ ਹੌਸਲਾ ਵਧਾਉਣ ਵਾਲੀਆਂ ਸਨ। ਸਵੇਰੇ ਪੰਜ ਵਜੇ ਤੱਕ ਪੁਲਿਸ ਤੇ ਬੀਐਸਐਫ ਵੱਲੋਂ ਸਾਰਾ ਇਲਾਕਾ ਘੇਰ ਲਿਆ ਗਿਆ। ਦਿਨ ਚੜ੍ਹਦਿਆਂ ਹੀ ਸੂਰਮਿਆਂ ਦੇ ਜਥੇ ਨੇ ਆਪਣੇ ਆਪ ਨੂੰ ਚਾਰ ਚਫੇਰਿਓਂ ਦੁਸ਼ਮਣ ਦੇ ਘੇਰੇ ਵਿੱਚ ਵੇਖਿਆ। ਸਾਰੇ ਹਾਲਾਤ ਵੇਖ ਕੇ ਸੂਰਮਿਆਂ ਨੇ ਰਣ ਤੱਤੇ ਵਿੱਚ ਜੂਝਣ ਹਿੱਤ ਅਰਦਾਸਾ ਸੋਧਿਆ ਤੇ ਜੈਕਾਰੇ ਗਜਾਉਂਦੇ ਹੋਏ ਖੇਤਾਂ ਵੱਲ ਆ ਗਏ। ਅੱਠ ਅਪ੍ਰੈਲ ਉੱਨੀ ਸੌ ਨੱਬੇ ਨੂੰ ਮੁਕਾਬਲਾ ਆਰੰਭ ਹੋਇਆ। ਜੁਗਰਾਜ ਦਾ ਜਥਾ ਜਿੱਧਰ ਨੂੰ ਅੱਗੇ ਵਧਦਾ, ਪੁਲਿਸ ਪਿੱਛੇ ਹਟ ਜਾਂਦੀ, ਪਰ ਪੁਲਿਸ ਦੀ ਅਥਾਹ ਗਿਣਤੀ, ਹਥਿਆਰ ਅਤੇ ਸਾਧਨਾਂ ਕਾਰਨ ਘੇਰਾ ਪੂਰੀ ਤਰ੍ਹਾਂ ਟੁੱਟ ਨਾ ਸਕਿਆ। ਕਾਫੀ ਅੱਗੇ ਜਾ ਕੇ ਜਗਰਾਜ ਅਤੇ ਉਸ ਦੇ ਨੇੜਲੇ ਸਾਥੀ ਬਖਸ਼ੀਸ਼ ਸਿੰਘ ਸ਼ੀਰਾ ਨੇ ਇੱਕ ਟਰੈਕਟਰ ਪ੍ਰਾਪਤ ਕੀਤਾ, ਪਰ ਇਸ ਤੋਂ ਪਹਿਲਾਂ ਕਿ ਉੱਥੋਂ ਨਿਕਲਦੇ ਦੁਸ਼ਮਣ ਦੀ ਇੱਕ ਗੋਲੀ ਜਗਰਾਜ ਦੀ ਖੱਬੀ ਲੱਤ ਨੂੰ ਜ਼ਖਮੀ ਕਰ ਗਈ। ਇਸ ਨਾਲ ਇਹਨਾਂ ਦਾ ਟਰੈਕਟਰ ਉੱਥੇ ਖੇਤ ਵਿੱਚ ਫਸ ਗਿਆ। ਇਹ ਦੋਵੇਂ ਸੂਰਮੇ ਨਿਖੜ ਗਏ ਹੁਣ। ਜੁਗਰਾਜ ਨੇ ਬਾਕੀ ਸਾਥੀਆਂ ਦੇ ਨਾਲ ਬਖਸ਼ੀਸ਼ ਨੂੰ ਵੀ ਨਿਕਲ ਜਾਣ ਲਈ ਕਿਹਾ, ਪਰ ਬਖਸ਼ੀਸ਼ ਨੇ ਖਾਧੀ ਹੋਈ ਸਹੁੰ ਮੁਤਾਬਕ ਇਕੱਠੇ ਹੀ ਜਿਉਣ ਮਰਨ ਦਾ ਨਿਸ਼ਚਾ ਮੁੜ ਦੁਹਰਾਇਆ। ਤਿੰਨ ਸਾਥੀਆਂ ਨੂੰ ਕਵਰ ਫਾਇਰ ਦੇ ਕੇ ਘੇਰੇ ਵਿੱਚੋਂ ਕੱਢ ਦੇਣ ਪਿੱਛੋਂ ਵੀ ਮੁਕਾਬਲਾ ਕਰਦੇ, ਦੁਸ਼ਮਣ ਨੂੰ ਲਲਕਾਰਦੇ, ਜੈਕਾਰੇ ਛੱਡਦੇ ਤੇ ਮੁਕਾਬਲਾ ਕਰਦੇ ਇਹ ਦੋਵੇਂ ਸੂਰਮੇ ਸਖਤ ਜ਼ਖਮੀ ਹੋ ਗਏ। ਜ਼ਖਮੀ ਹਾਲਤ ਵਿੱਚ ਦੋਵੇਂ ਵੀਰ ਅਖੀਰਲੀ ਵਾਰ ਫੇਰ ਮਿਲੇ ਤੇ ਫੇਰ ਇਕੱਠੇ ਹੀ ਜੂਝਦੇ ਹੋਏ ਸ਼ਹਾਦਤ ਦਾ ਜਾਮ ਪੀ ਕੇ ਗੁਰੂ ਚਰਨਾਂ ਵਿੱਚ ਹਾਜ਼ਰ ਹੋਣ ਲਈ ਅਗਲੇ ਸਫ਼ਰ ਦੇ ਰਾਹ ਪੈ ਗਏ। ਇਸ ਮੁਕਾਬਲੇ ਵਿੱਚੋਂ ਬਚ ਨਿਕਲੇ ਜੁਗਰਾਜ ਦੇ ਸਾਥੀਆਂ ਰਾਹੀਂ ਜੁਗਰਾਜ ਦੇ ਸ਼ਹੀਦ ਹੋ ਜਾਣ ਦੀ ਖਬਰ ਜੰਗਲ ਦੀ ਅੱਗ ਵਾਂਗ ਇਲਾਕੇ ਵਿੱਚ ਫੈਲ ਗਈ। ਲੋਕ ਆਪਣੇ ਮਹਿਬੂਬ ਆਗੂ ਦੇ ਅੰਤਮ ਦੀਦਾਰ ਕਰਨ ਲਈ ਉਮੜ ਪਏ। ਸਰਕਾਰੀ ਮਨਸ਼ਾ ਜੁਗਰਾਜ ਦਾ ਚੁੱਪ ਚੁਪੀਤੇ ਅੰਤਮ ਸੰਸਕਾਰ ਕਰ ਦੇਣ ਦੀ ਸੀ, ਪਰ ਲੋਕ ਰੋਹ ਜੁਗਰਾਜ ਦੀ ਲਾਸ਼ ਹਾਸਲ ਕਰਨ ਲਈ ਅੰਦੋਲਨਕਾਰੀ ਹੋ ਗਿਆ।
ਤੀਹ ਹਜ਼ਾਰ ਲੋਕਾਂ ਨੇ ਥਾਣਾ ਸ਼੍ਰੀ ਹਰਗੋਬਿੰਦਪੁਰ ਦਾ ਸਵੇਰੇ ਗਿਆਰਾਂ ਵਜੇ ਤੋਂ ਰਾਤ ਨੌਂ ਵਜੇ ਤੱਕ ਘਿਰਾਓ ਕੀਤਾ। ਹੁਣ ਲੋਕ ਰੋਹ ਅੱਗੇ ਝੁਕਦੀਆਂ ਸ਼ਹੀਦਾਂ ਦੀਆਂ ਦੇਹਾਂ, ਜੋ ਚੋਰੀ ਛਿਪੇ ਸੰਸਕਾਰ ਕਰਨ ਲਈ amritsar ਲਿਜਾਈਆਂ ਜਾ ਚੁੱਕੀਆਂ ਸਨ, ਪਰਿਵਾਰ ਦੇ ਹਵਾਲੇ ਕੀਤੀਆਂ ਗਈਆਂ। ਲੋਕਾਂ ਦੇ ਭਾਰੀ ਇਕੱਠ ਵਿੱਚ ਸੇਜਲ ਅੱਖਾਂ ਨਾਲ ਯੋਧਿਆਂ ਦਾ ਸੰਸਕਾਰ ਕੀਤਾ ਗਿਆ। ਇਸ ਸੋਗ ਵਿੱਚ ਇਲਾਕੇ ਦੇ ਹਿੰਦੂ ਵੀ ਸ਼ਾਮਲ ਹੋਏ। ਪੂਰੇ ਦਸ ਦਿਨ ਚਾਲੀ ਪੰਜਾਹ ਕਿਲੋਮੀਟਰ ਦੇ ਇਲਾਕੇ ਵਿੱਚ ਕੋਈ ਬੱਸ ਨਹੀਂ ਚੱਲੀ ਤੇ ਨਾ ਹੀ ਕੋਈ ਦੁਕਾਨ ਖੁੱਲ੍ਹੀ। ਸਤਾਰਾਂ ਅਪ੍ਰੈਲ ਉੱਨੀ ਸੌ ਨੱਬੇ ਨੂੰ ਸ਼ਹੀਦ ਭਾਈ ਜਗਰਾਜ ਸਿੰਗ ਤੂਫ਼ਾਨ ਦੇ ਭੋਗ ਉੱਪਰ ਇੱਕ ਬੇਮਿਸਾਲ ਤਿੰਨ ਲੱਖ ਲੋਕਾਂ ਦਾ ਇਕੱਠ ਹੋਇਆ। ਕਹਿੰਦੇ ਛੇ ਏਕੜ ਦਾ ਬਣਿਆ ਪੰਡਾਲ ਵੀ ਛੋਟਾ ਪੈ ਗਿਆ ਤੇ ਸੰਗਤ ਨੇ ਖੁੱਲ੍ਹੇ ਮੈਦਾਨ 'ਚ ਸਜ ਕੇ ਆਪਣੇ ਮਹਿਬੂਬ ਜੁਝਾਰੂ ਨੇਤਾ ਨੂੰ ਸ਼ਰਧਾਂਜਲੀ ਅਰਪਣ ਕੀਤੀ। ਸੋ ਇਹ ਸੀਗਾ ਜੀ ਸਾਰਾ ਇਤਿਹਾਸ ਭਾਈ ਜੁਗਰਾਜ ਸਿੰਘ ਜੀ ਤੂਫ਼ਾਨ ਹੋਰਾਂ ਦਾ। ਐਸੇ ਤਰ੍ਹਾਂ ਦਾ ਇੱਕ ਹੋਰ ਕਿੱਸਾ ਲੈ ਕੇ ਕੱਲ੍ਹ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।